ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ Maan Saab dairy farm ਤੇ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਅੱਜ ਆਪਾਂ ਲੈ ਕੇ ਆਏ ਹਾਂ ਇੱਕ ਤੋਕੜ ਝੋਟੀ, ਦੂਜਾ ਸੂਆ, ਪਿੰਡ ਮਹਾਰਾਜ ਦੇ ਕੋਠੇ ਕਪਾਹਾਂ ਵਾਲੇ। ਅੱਜ ਆਪਾਂ ਆਪਣੇ ਘਰੋਂ ਹੀ ਵੀਡੀਓ ਕਵਰ ਕਰ ਰਹੇ ਹਾਂ, ਨੇੜੇ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਬਹੁਤ ਸੋਹਣੀ, ਚੰਗੇ ਕੱਦ 'ਚ, ਥਣ ਲੇਵੇ ਦੀ ਪੂਰੀ ਸਾਫ਼, ਚੰਗੀ ਝੋਟੀ ਲੈ ਕੇ ਆਏ ਆ। ਥੋੜੀ ਜਿਹੀ ਫਿੱਕੀ ਹੈਗੀ ਇਹ, ਪਿੱਛੇ ਤੋਂ ਜਦੋਂ ਆਪਾਂ ਲਿਆਂਦੀ ਹੈ ਕਿਸੇ ਦੀ ਸੇਵਾ ਘੱਟ ਸੀਗੀ, ਤਾਂ ਕਰਕੇ। ਥਣ ਲੇਵੇ ਦੀ ਪੂਰੀ ਸਾਫ਼ ਹੈ। 7 ਲੀਟਰ ਦੁੱਧ ਹੈ ਤੇ 3 ਕੁ ਮਹੀਨਿਆਂ ਦੀ ਸੂਈ ਹੋਈ ਹੈ, ਬੱਚਾ ਮਰ ਗਿਆ। ਸਿੰਗ ਦਿਖਾਉਂਦੇ ਆ ਤੁਹਾਨੂੰ, ਗੋਲ ਸਿੰਗ ਆ। ਫੇਸ ਕੁਆਲਿਟੀ ਦੇਖ ਸਕਦੇ ਹੋ। ਕੱਦ ਬਹੁਤ ਹੈਗਾ, ਤਕਰੀਬਨ 5 ਫੁੱਟ ਕੱਦ ਹੈਗਾ ਗਾ ਤੇ ਥਣ ਲੇਵੇ ਦੀ ਪੂਰੀ ਸਾਫ਼ ਹੈਗੀ। ਵੀਡੀਓ ਬਣਾਉਣ ਦਾ ਸਮਾਂ ਹੈਗਾ ਗਾ ਸ਼ਾਮ ਦੇ 5 ਵਜੇ ਦਾ, ਤਾਂ ਥਣ ਲੇਵੇ ਦੀ ਜੱਜਮੈਂਟ ਆਪਦੀ ਉਸ ਹਿਸਾਬ ਨਾਲ ਕਰ ਲਿਓ। ਬਹੁਤ ਸੋਹਣੀ ਝੋਟੀ ਹੈਗੀ, ਦੂਜਾ ਸੂਆ। ਜੇ ਕਿਸੇ ਵੀਰ ਦੇ ਪਸੰਦ ਆਉਂਦੀ ਆ ਤਾਂ ਸਾਡਾ ਫੋਨ ਨੰਬਰ ਹੈ 9781274047 ਤੇ ਕੰਟੈਕਟ ਕਰ ਸਕਦੇ ਹੋ। ਦੁਬਾਰਾ ਫੇਰ ਦੱਸਦੇ ਹਾਂ, ਪਿੰਡ ਮਹਾਰਾਜ ਦੇ ਕੋਠੇ ਕਪਾਹਾਂ ਵਾਲੇ, ਨੇੜੇ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। Thank you.